ਪੰਜਾਬ ਦੇ ਵਿੱਚ ਸਿੱਖਾਂ ਦੇ ਕਈ ਮੁੱਦੇ ਨੇ, ਜਿਨ੍ਹਾਂ ਨੂੰ ਲੈ ਕੇ ਹਾਲੇ ਤੱਕ ਸਿੱਖ ਇਨਸਾਫ ਮੰਗ ਰਹੇ ਨੇ, ਪਰ ਸਰਕਾਰ ਦੇ ਵੱਲੋਂ ਕੋਈ ਉਮੀਦ ਦੀ ਕਿਰਨ ਦਿਖਾਈ ਨਹੀਂ ਦੇ ਰਹੀ। ਚਾਹੇ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮੁੱਦੇ ਦੀ ਹੋਵੇ, ਚਾਹੇ ਬੰਦੀ ਸਿੰਘਾਂ ਦੇ ਰਿਹਾਈ ਦੀ, ਤੇ ਚਾਹੇ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ 328 ਸਰੂਪਾਂ ਦੇ ਗਾਇਬ ਹੋਣ ਦੀ ਹੋਵੇ, ਇਹਨਾਂ ਮੁੱਦਿਆਂ ਦੇ ਉੱਤੇ ਹੁਣ ਤੱਕ ਸਰਕਾਰਾਂ ਦੇ ਵੱਲੋਂ ਕੋਈ ਵੀ ਢੁਕਵੀਂ ਕਾਰਵਾਈ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਸਿੱਖ ਸਦਭਾਵਨਾ ਦਲ ਦੇ ਵੱਲੋਂ ਹੁਣ ਇੱਕ ਵੱਡਾ ਰੋਸ ਮਾਰਚ ਕੀਤਾ ਜਾ ਰਿਹਾ ਹੈ। ਸਿੱਖ ਸਦਭਾਵਨਾ ਦਲ ਦੇ ਵੱਲੋਂ ਇਸ ਰੋਸ ਮਾਰਚ ਨੂੰ ਨੀਤੀ ਮਾਰਚ ਦਾ ਨਾਮ ਦਿੱਤਾ ਗਿਆ ਹੈ। ਕੱਲ੍ਹ ਨਾਭਾ ਵਿਖੇ ਪਹੁੰਚੇ ਸਿੱਖ ਸਦਭਾਵਨਾ ਦਲ ਦੇ ਮੈਂਬਰ ਬਲਦੇਵ ਸਿੰਘ ਵਡਾਲਾ ਜੀ ਨੇ ਜਾਣਕਾਰੀ ਦਿੱਤੀ ਕਿ ਕੱਲ੍ਹ ਨੂੰ ਫਤਿਹਗੜ੍ਹ ਸਾਹਿਬ ਤੋਂ ਇੱਕ ਰੋਸ ਮਾਰਚ ਕੱਢਿਆ ਜਾਵੇਗਾ, ਜਿਸ ਦਾ ਨਾਮ ਨੀਤੀ ਮਾਰਚ ਰੱਖਿਆ ਗਿਆ ਹੈ ਅਤੇ ਉਹ ਰੋਸ ਮਾਰਚ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ Sangrur ਦੇ ਤੱਕ ਕੱਢਿਆ ਜਾਵੇਗਾ, ਜਿਸ ਦੇ ਵਿੱਚ ਸਿੱਖਾਂ ਦੇ ਅਹਿਮ ਮੁੱਦੇ, ਜਿਨ੍ਹਾਂ ਦੇ ਉੱਤੇ ਹੁਣ ਤੱਕ ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ, ਉਹਨਾਂ ਮੁੱਦਿਆਂ ਨੂੰ ਹੱਲ ਕਰਾਉਣ ਦੇ ਲਈ ਸਰਕਾਰ ਪ੍ਰਤੀ ਰੋਸ ਜ਼ਾਹਿਰ ਕੀਤਾ ਜਾਵੇਗਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2016 22 ਮਾਰਚ ਤੋਂ ਅਸੀਂ ਸਿੱਖ ਸਦਭਾਵਨਾ ਦਲ ਵੱਲੋਂ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦਾ ਹੋਕਾ ਦੇ ਰਹੇ ਹਾਂ। ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਤਹਿਤ ਹੀ ਕੱਲ੍ਹ 18 ਅਕਤੂਬਰ ਨੂੰ ਸਿੱਖ ਨੀਤੀ ਮਾਰਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਸਿੰਘਾਂ ਦੀ ਅਗਵਾਈ ਵਿੱਚ ਸਿੱਖ ਸੰਗਤਾਂ ਦੀ ਹਾਜ਼ਰੀ ਵਿੱਚ Sri Fatehgarh Sahib ਜੀ ਤੋਂ ਸਵੇਰੇ 8 ਵਜੇ ਆਰੰਭ ਹੋਵੇਗਾ, ਜੋ ਤਰਖੇੜੀ, ਭਾਦਸੋਂ, ਨਾਭਾ, ਸੀਟਾਂ ਵਾਲਾ ਹੁੰਦਾ ਹੋਇਆ Sangrur ਵਿਖੇ ਸੰਪੰਨ ਹੋਵੇਗਾ, ਜਿਸ ਦਾ ਮੁੱਖ ਮਕਸਦ ਹੈ ਕਈ ਦਹਾਕਿਆਂ ਤੋਂ ਜੇਲ੍ਹਾਂ ਵਿੱਚ ਬੰਦ ਸਿੰਘ, ਉਹਨਾਂ ਦੀ ਰਿਹਾਈ ਵਾਸਤੇ ਆਵਾਜ਼ ਦੇਣੀ, ਸਿੱਖਾਂ ਨੂੰ ਜਾਗਰੂਕ ਕਰਨਾ, ਕੇਂਦਰ ਸਰਕਾਰ ਨੂੰ ਇਹ ਕਹਿਣਾ ਕਿ ਫਰਾਖ ਦਿਲੀ ਨਾਲ ਜਿਵੇਂ ਤੁਸੀਂ ਤਾਮਿਲਨਾਡੂ, ਗੁਜਰਾਤ ਦੇ ਕੈਦੀ ਇਹਨਾਂ ਕੇਸਾਂ ਨਾਲ ਸੰਬੰਧਿਤ ਛੱਡੇ ਨੇ, ਤਿਵੇਂ ਸਿੱਖ ਕੈਦੀ ਛੱਡੇ ਜਾਣ। ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਉਹ ਮਤਾ ਪਾਸ ਕਰੇ ਕਿ ਇਹਨਾਂ ਨੂੰ ਪੰਜਾਬ ਸਰਕਾਰ ਨੂੰ ਉਹਦੇ ਤੇ ਕੋਈ ਕਿੰਤੂ ਨਹੀਂ, ਉਹ ਬੰਦੀ ਸਿੰਘ ਰਿਹਾ ਕੀਤੇ ਜਾਣ। ਦੂਸਰਾ ਮਕਸਦ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪ ਜਿਹੜੇ ਸ਼੍ਰੋਮਣੀ ਕਮੇਟੀ ਤੇ ਕਾਬਜ ਬਾਦਲਕਿਆਂ ਵੱਲੋਂ ਚੋਰੀ ਵੇਚੇ ਗਏ, ਤਿੰਨਾਂ ਦੇ ਇਨਸਾਫ ਲਈ 24 ਮਹੀਨਿਆਂ ਤੋਂ ਅਸੀਂ ਪੰਥਕ ਹੋਕੇ ਦੇ ਰੂਪ ਵਿੱਚ ਆਵਾਜ਼ ਦੇ ਰਹੇ ਹਾਂ। ਉਸ ਦੇ ਇਨਸਾਫ ਲਈ ਭਗਵੰਤ ਮਾਨ ਦੇ ਘਰ ਤੱਕ ਆਵਾਜ਼ ਪਹੁੰਚਾਉਣ ਲਈ ਔਰ ਕੇਂਦਰ ਸਰਕਾਰ ਤੱਕ ਆਵਾਜ਼ ਦੇਣ ਲਈ ਕਿ ਇੱਥੇ ਕੋਈ ਸਰਕਾਰ ਜਾਂ ਕੋਈ ਕਾਨੂੰਨ ਨਾਂ ਦੀ ਚੀਜ਼ ਹੈ ਜਾਂ ਨਹੀਂ, ਕਿ 24 ਮਹੀਨਿਆਂ ਤੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਮੰਗ ਰਹੇ, ਇਹ ਕਦੋਂ ਮਿਲੂਗਾ। ਤੀਸਰਾ ਮਕਸਦ ਹੈ ਕਿ ਸਭ ਕਾਹੇ ਦੇ ਹੱਲ ਵਾਸਤੇ ਅੱਗੇ ਵਾਸਤੇ ਬੇਅਦਬੀਆਂ ਨਾ ਹੋਣ, ਬੰਦੀ ਸਿੰਘਾਂ ਦੀ ਰਿਹਾਈ ਲਈ ਸਾਨੂੰ ਇਸ ਤਰ੍ਹਾਂ ਥਾਂ ਥਾਂ ਤੇ ਜਾ ਕੇ ਜਲੀਲ ਨਾ ਹੋਣਾ ਪਵੇ, ਨੌਜਵਾਨਾਂ ਦੀ ਨਸ਼ਾ ਮੁਕਤੀ ਲਈ, ਭਵਿੱਖ ਲਈ, ਸੁਰੱਖਿਆ ਲਈ, ਪੰਜਾਬ ਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਜਾਂ ਸਦੀਵੀ ਹੱਲ ਸਿੱਖ ਪੰਥ ਦੇ ਸਮਾਜਿਕ ਹੋਣ, ਧਾਰਮਿਕ ਹੋਣ, ਆਰਥਿਕ ਹੋਣ, ਰਾਜਨੀਤਿਕ ਹੋਣ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਛਤਰ ਛਾਇਆ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਜ਼ਾਦੀ ਵਾਸਤੇ ਇਹ ਸਿੱਖ ਨੀਤੀ ਮਾਰਚ ਜਿਹੜਾ ਵਿਸ਼ੇਸ਼ ਕਰਕੇ ਕੱਢਿਆ ਜਾ ਰਿਹਾ ਹੈ ਔਰ ਇਹਦੋਂ ਅੱਗੇ ਵੀ ਪੰਜਾਬ ਭਰ ਵਿੱਚ ਕੱਢੇ ਜਾਣਗੇ। ਇਹ ਮਾਰਚ ਜਿਹੜਾ ਕੱਲ੍ਹ ਨੂੰ ਮਹਾਰਾਜ ਜੀ ਦੀ ਕਿਰਪਾ ਸਦਕਾ ਫਤਿਹਗੜ੍ਹ ਸਾਹਿਬ ਤੋਂ ਆਰੰਭ ਹੋਵੇਗਾ। ਦੇਖੋ ਜੀ, ਪੈਰੋਲ ਸੌਦੇ ਸਾਧ ਨੂੰ ਮਿਲ ਜਾਣੀ ਜਾਂ ਬਾਕੀਆਂ ਨੂੰ ਵੀ, ਹੋਰ ਵੀ ਕਈਆਂ ਨੂੰ ਮਿਲੀ ਹੈ। ਉਹਨਾਂ ਦੇ ਕੇਸ ਲੜਨ ਵਾਲੇ ਜਾਂ ਉਹਨਾਂ ਦੀ ਪੈਰਵਾਈ ਕਰਨ ਵਾਲੇ ਉਹ ਭਾਵੇਂ ਬੇਈਮਾਨ ਹੋਣ ਪਰ ਬੇਈਮਾਨੀ ਇਮਾਨਦਾਰੀ ਨਾਲ ਕਰਦੇ ਆ। ਸਾਡੇ ਵਾਲੇ 100 ਵਾਰ ਇਮਾਨਦਾਰ ਹੋਣ ਪਰ ਬੇਈਮਾਨੀ ਇਮਾਨਦਾਰੀ ਨਾਲ ਕਰਦੇ ਆ, ਜਿਹਦੇ ਕਰਕੇ ਕੇਸ ਲਮਕੇ ਵੀ। ਔਰ ਦੂਸਰਾ, ਅਸੀਂ ਇਨਸਾਫ ਹੋਣ ਤੱਕ ਜਾਂ ਕਾਤਲ ਤੋਂ ਮੰਗ ਰਹੇ ਹਾਂ ਜਾਂ ਮਕਤੂਲ ਤੋਂ ਮੰਗ ਰਹੇ ਹਾਂ, ਜਿਹਦੇ ਕਰਕੇ ਇਹ ਸਾਰਾ ਕੁਛ ਨਹੀਂ ਹੋ ਸਕਿਆ। ਬਾਕੀ ਚਲੋ ਬੰਦੀ ਸਿੰਘਾਂ ਦੀ ਜਿੱਥੋਂ ਤੱਕ ਉਹਦੇ ਸਜ਼ਾਵਾਂ ਦੀ ਗੱਲ ਕਰਦੇ ਹਾਂ, 32 ਸਾਲ ਬਹੁਤ ਹੋਇਆ ਕਰਦੇ ਆ, ਇਹ ਛੋਟਾ ਜਿਹਾ ਅਰਸਾ ਨਹੀਂ ਹੈ। 3 ਦਹਾਕੇ ਬੀਤ ਕੇ ਚੌਥੇ 'ਚ ਪ੍ਰਵੇਸ਼ ਕਰ ਗਿਆ, ਜਵਾਨੀਆਂ ਰੁਲ ਗਈਆਂ, ਬੁਢੇਪਾ ਜਿਹੜਾ ਆ ਉਹ ਰੋਲ ਰਹੇ ਨੇ ਸਾਡੇ ਉਹ ਬਜ਼ੁਰਗ। ਅਤੇ ਇੱਥੇ ਤੇ ਅਸੀਂ ਕੇਵਲ ਕਹਿ ਹੀ ਸਕਦੇ ਹਾਂ ਕਿ ਜਿਹੜੀ ਭਾਰਤੀ ਸਰਕਾਰ ਹੈ ਉਹ ਕੁੜੱਤਣ ਨੂੰ ਖਤਮ ਕਰਨ ਵਾਸਤੇ, ਆਉਣ ਵਾਲੇ ਮਾਹੌਲ ਨੂੰ ਸੁਖਾਲਾ ਬਣਾਉਣ ਲਈ, ਭਵਿੱਖ ਵਾਸਤੇ ਕੁਝ ਚੰਗਾ ਕਰੇ ਫਰਾਕ ਦਿਲੀ ਨਾਲ। ਅਸੀਂ ਨਹੀਂ ਕਹਿੰਦੇ ਜੋ ਉਹਨੂੰ ਪਰੋਲ ਦਿੱਤੀ ਤੇ ਸਾਡੇ ਵਾਲੇ ਵੀ ਛੱਡੋ, ਅਸੀਂ ਵਿਰੋਧ ਨਹੀਂ ਕਰਦੇ, ਸਾਡੇ ਵੀ ਛੱਡੋ ਨਾ ਤੁਸੀਂ। ਇਹ ਨਹੀਂ ਵੀ ਉਹਨਾਂ ਵਾਸਤੇ ਕਾਨੂੰਨ ਹੋਰ ਤੇ ਸਾਡੇ ਵਾਸਤੇ ਹੋਰ, ਇਹ ਗਲਤ ਹੈ ਜੀ। ਇਹ ਤਾਂ ਹੁਣ ਬਰਗਾੜੀ ਦੇਖੋ ਸਰਕਾਰ ਦੱਸੇ ਵੀ ਪਹਿਲਾਂ ਵੀ ਉਹਨਾਂ ਨੇ ਸਮਾਂ ਮੰਗਿਆ ਆ, ਹੁਣ ਵੀ ਪਿਛਲੇ ਦਿਨੀ ਸਰਕਾਰ ਜਾ ਕੇ ਆਪੇ ਸਮਾਂ ਅਨਾਉਂਸ ਕਰ ਆਈ। ਤੇ ਜਿਹੜੇ ਕਹਿੰਦੇ ਸੀ 24 ਘੰਟਿਆਂ ਦੇ ਅੰਦਰ ਕੇਜਰੀਵਾਲ, ਭਗਵੰਤ ਮਾਨ ਸਰਕਾਰ ਬਣਨ ਤੋਂ ਪਹਿਲਾਂ ਕੀ ਇਹ 24 ਘੰਟਿਆਂ ਦਾ ਕੰਮ ਹੈ, ਇਹਦਾ ਜਵਾਬ ਤੇ ਹੁਣ ਪੰਜਾਬ ਦੀ ਜਨਤਾ ਨੂੰ ਉਹੀ ਦੇਣ ਨਾ ਕਿ ਹੁਣ ਤਾਂ 6 ਮਹੀਨੇ ਬੀਤ ਗਏ ਤੇ ਅਜੇ ਤੱਕ ਵੀ ਉਹ ਸਮਾਂ ਹੀ ਮੰਗੀ ਤੁਰੇ ਜਾਂਦੇ ਨੇ। ਔਰ ਅਗਲੀ ਗੱਲ, ਇਹ ਤਾਂ ਪੜਤਾਲ ਹੋਣੀ ਹੈ ਜੀ, ਉਹਦੀ ਚਲਾਨ ਪੇਸ਼ ਹੋਣਾ ਜੀ, ਉਹਦਾ ਫਲਾਣ ਹੋਣਾ ਜੀ, ਵੱਖਰਾ ਵਿਸ਼ਾ ਹੈ। ਪਰ ਜਿਹੜੇ 328 ਸਰੂਪ ਮਹਾਰਾਜ ਜੀ ਦੇ ਹੈ, ਉਹਨਾਂ ਦੀ ਪੜਤਾਲੀਆ ਰਿਪੋਰਟ ਐਡਵੋਕੇਟ ਈਸ਼ਰ ਸਿੰਘ ਨੇ ਜੋ ਕਰਕੇ 1100 ਪੰਨੇ ਦੀ ਟੇਬਲ ਤੇ ਰੱਖ ਦਿੱਤੀ ਆ। ਪੜਤਾਲੀਆ ਰਿਪੋਰਟ ਆਈ ਹੋਈ ਦੀ ਜੇ ਪੰਜਾਬ ਸਰਕਾਰ ਮੁਕੱਦਮਾ ਦਰਜ ਕਰਕੇ ਇਨਸਾਫ ਨਹੀਂ ਦੇ ਸਕਦੀ, ਤੇ ਤੁਸੀਂ ਬਰਗਾੜੀ ਦੀ ਕਿਹੜੀ ਆਸ ਰੱਖਦੇ ਹੋ? ਉਹਦੇ ਦੀ ਰਾਹ ਇੱਕੋ ਰਹਿ ਜਾਂਦਾ ਸਾਡੇ ਵਾਸਤੇ, ਸਿੱਖ ਨੀਤੀ, ਸ੍ਰੀ ਅਕਾਲ ਤਖਤ ਸਾਹਿਬ ਦੀ ਸੁਤੰਤਰਤਾ। ਸਿੱਖ ਹੁਣ ਮੁੱਖ ਮੰਤਰੀ ਤੇ ਪ੍ਰਧਾਨਾਂ ਦੇ ਚੱਕਰਵਿਊਹ ਚੋਂ ਨਿਕਲਣ ਔਰ ਸਿੱਧਾ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਬਹਾਲ ਕਰਨ। ਜਿਹੜਾ ਕਰਮਚਾਰੀ ਜਥੇਦਾਰ ਬੈਠੇ ਹੋਏ ਨੇ ਦਿਹਾੜੀਦਾਰ, ਇਹਨਾਂ ਦਾ ਬਦਲਾਅ ਇਹਨਾਂ ਨਾਲ ਕਰਕੇ ਅਕਾਲੀ ਫੂਲਾ ਸਿੰਘ ਦੀ ਬਹਾਲੀ ਕਰਨ। ਉਹਦੇ ਤੋਂ ਬਿਨਾਂ ਸਾਡਾ ਕੁਛ ਵੀ ਬਣਨ ਵਾਲਾ ਜਿਹੜਾ ਨਹੀਂ।